ਤਨ ਤਨ ਗੁਰੂ ਅੰਗਦ ਦੇ ਪਾਤਸ਼ਾਹ ਦੀ ਹਿੱਕ ਉੱਤੇ ਧਰਤੀ ਤੇ ਨਤਮਸਤਕ ਹੋਣ ਵਰਤੇ ਆਇਆ ਮੈਂ ਜਿਹੜੀ ਸਤਿਗੁਰ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਮੇਰੇ ਪ੍ਰਧਾਨ ਸਰਦਾਰ ਸੁਭੀ ਸਿੰਘ ਬਾਦਲ ਸਾਹਿਬ ਤੇ ਸਮੂਜੀ ਸੀਨੀਅਰ ਲੀਡਰਸ਼ਿਪ ਨੇ ਦਾਸ ਨੂੰ ਸ਼੍ਰੋਮੇ ਕਾਲੇਗਲ ਦਾ ਮੇਰੇ ਪ੍ਰਧਾਨ ਚੁਕਿਤਾ ਵਾ ਤੇ ਗੁਰੂ ਮਾਤਾ ਸ਼ੁਕਰਾਨਾ ਕਰਨ ਵਾਹਤੇ ਆ ਤੇ ਇਹਦੇ ਨਾਲ ਨਾਲ ਹੀ ਮੇਰੇ ਵਿਧਾਨ ਸਭਾ ਹਲਕਾ ਕਡੂਰ ਸਾਹਿਬ ਜਿਹੜਾ ਕਿਤੇ ਗੁਰੂ ਸਾਹਿਬਾਨ ਜਿਹੜੇ ਨੇ ਇਥੇ ਅਮੇ ਗੋੰਦਵਾਲ ਸਾਹਿਬ ਦੀ ਗੱਲ ਕਰ ਲਈਏ ਛੋਲਾ ਸਾਹਿਬ ਦੀ ਗੱਲ ਕਰ ਲਈਏ ਕਨੂਰ ਸਾਹਿਬ ਦੀ ਗੱਲ ਕਰ ਲਈਏ ਹੋਰ ਵੀ ਸਭ ਤੋਂ ਉੱਪਰ ਜਿਹੜਾ ਸਾਡਾ ਇਹ ਹਲਕਾ ਵਾ ਇਹਦੇ ਵਿੱਚ ਜਿਹੜਾ ਮਰਜਿੰਦਰ ਸਿੰਘ ਲਾਲਪੁਰਾਵਾ ਜੋਏ ਨੇ ਤੇ ਇਹਦੀ ਸਰਪ੍ਰਸਤੀ ਜਿਹੜੀ ਨਸ਼ਿਆਂ ਦੀ ਸਰਪ੍ਰਸਤੀ ਜਿਹੜੇ ਡਰੋਨ ਆ ਜਾਂ ਜਿਹੜੇ ਕਤਲਗਾਰ ਤੇ ਜਿਹੜੇ ਜਾਂ ਹਾਲਾਤ ਵਿਗੜੇ ਨੇ ਉਹਦੇ ਵਿੱਚ ਭਾਵੇਂ ਮਾਈਨਿੰਗ ਦੀ ਗੱਲ ਕਰ ਲਈਏ ਬਹੁਤ ਵੱਡੇ ਨੇ ਜਿਹੜਾ ਵਾ ਉਹਨਾਂ ਨੂੰ ਬਚਾਉਣ ਵਾਸਤੇ ਜਿਹੜਾ ਵਾ ਇਹ ਸਭ ਕੁਝ ਕੀਤਾ ਵਾ ਕੋਈ ਮੈਂ ਇਹ ਗੱਲ ਐਵੇਂ ਨਹੀਂ ਕਰ ਰਿਹਾ ਮੇਰੇ ਕੋਲ ਸਾਰੀਆਂ ਦੇ ਸਬੂਤ ਨੇ ਮੈਂ ਜਿਹੜੀ ਕੱਲੀ ਕੱਲੀ ਤੁਹਾਡੇ ਨਾਲ ਗੱਲ ਕਰਨ ਲੱਗਾ ਪਹਿਲਾਂ ਤੇ ਮਾਈਨਿੰਗ ਦੀ ਗੱਲ ਕਰ ਲਈਏ ਮਾਈਨਿੰਗ ਦੇ ਸਮੇਂ ਜਿਹੜਾ ਵਾ ਇਹਦਾ ਬਹੁ ਨਦੇਕੀ ਰਿਸ਼ਤੇਦਾਰ ਨਿਸ਼ਾਨ ਸਿੰਘ ਜਿਹੜਾ ਸੀ ਬਾਸਪੁਰਾਲਾ ਉਹ ਫੜਿਆ ਗਿਆ ਉਸ ਤੋਂ ਬਾਅਦ ਉਹਨੂੰ ਬਚਾਇਆ ਗਿਆ ਔਰ ਸਾਡੇ ਐਸਐਸਪੀ ਸਰਦਾਰ ਗੁਰਮੀਤ ਸਿੰਘ ਚੋਹਾਨ ਐਸਐਸਪੀ ਤਨਤਾਂ ਦਾ ਇਹ ਖੁਦ ਬਾਦਲਾ ਕੀਤਾ ਗਿਆ ਉਸ ਤੋਂ ਬਾਅਦ ਚਰਨਜੀਤ ਸਿੰਘ ਦਾ ਕਤਲ ਹੋ ਗਿਆ ਓਟ ਮੁਹੰਮਦ ਖਾਨ ਵੀ ਇੱਕ ਥਾਣੇਦਾਰ ਦਾ ਉਥੋਂ ਦੇ ਵਿੱਚ ਜਿਹੜਾ ਅਮਨਦੀਪ ਸਿੰਘ ਸੀ ਇੱਕ ਮੁੱਖ ਦੋਸ਼ੀ ਉਹਨੂੰ ਬਚਾਉਣ ਵਾਸਤੇ ਤੇ ਜਦੋਂ ਜਿਹੜੀ ਦਿਸ਼ਾ ਸੀ ਬਹੁਤ ਸਹੀ ਦਿਸ਼ਾ ਤੇ ਜਿਹੜੀ ਕਵਰ ਜਾ ਰਹੀ ਸੀ ਤੇ ਉਹਨੇ ਜਿਹੜੀ ਆ ਉਹ ਰਾਣਾ ਅੱਬਾ ਮੈਨੂੰ ਐਸਐਸਪੀ ਤਨਤਾਂ ਦਾ ਵੀ ਬਾਦਲਾ ਕਰਾ ਦਿੱਤਾ ਗਿਆ ਇਹ ਹੋਈ ਅਮਨਦੀਪ ਸਿੰਘ ਜਿਹੜਾ ਵਾ ਅੰਮ੍ਰਿਤਸਰੋਂ ਇੱਕ ਬਹੁਤ ਵੱਡੇ ਪਾਕਿਸਤਾਨ ਦੇ ਡਰੋਨਾਂ ਸਮੇਤ ਬਹੁਤ ਵੱਡੇ ਅਥਲੇ ਸਮੇਤ ਜਗੀਰਾ ਫੜਿਆ ਗਿਆਤ ਕੋ ਬਹੁਤ ਵੱਡਾ ਅਥਲੇ ਦਾ ਉਹ ਅੱਜ ਬੰਦਾ ਜੇਲ੍ਹ ਚ ਆ ਤੇ ਜਿਹੜੀਆਂ ਸਾਡੀਆਂ ਕਾਰਵਾਈਆਂ ਸੀ ਜੋ ਅਸੀਂ ਗਵਰਨਰ ਸਾਹਿਬ ਨੂੰ ਲਿਖਿਆ ਜੋ ਅਸੀਂ ਆਫੀਸਰਾਂ ਨੂੰ ਦਿੱਤੇ ਜੋ ਹਕੀਕਤ ਨੂੰ ਦੱਸੀ ਤਾਂ ਉਹਦੀ ਹੁਣ ਤੱਕ ਉਹਦੀ ਜਮਾਨਤ ਨਹੀਂ ਹੋ ਸਕੀ ਮੇਰੇ ਕਹਿਣ ਦਾ ਭਾਵ ਹੈ ਕਿ ਇੱਥੇ ਸਰਪੰਚੀ ਜਿਹੜੀ ਆ ਉਹ ਚੱਲ ਰਹੀ ਹੈ ਐਮਐਲਏ ਦੀ ਮਨਜਿੰਦਰ ਸਿੰਘ ਦੀ ਤੇ ਜਿਹੜੇ ਹਾਲਾਤ ਨੇ ਉਹ ਤੁਹਾਨੂੰ ਸਾਰਿਆਂ ਨੂੰ ਪਤਲਾ ਵਾ ਜਿਹੜੀਆਂ ਨੇ ਦੀਆਂ ਜ਼ਿੰਮੇਵਾਰੀਆਂ ਪਾਈਆਂ ਉਹ ਤੇ ਨਿਭਾ ਨਹੀਂ ਰਹੇ ਨਾ ਤੇ ਪਿੰਡਾਂ ਦੇ ਵਿੱਚੋਂ ਤੱਕ ਕੋਈ ਵਿਕਾਸ ਹੋ ਸਕਿਆ ਨਾ ਕੋਈ ਪੈਸਾ ਲੱਗ ਸਕਿਆ ਆ ਹੜਾਂ ਦੇ ਵਿੱਚ 11000 ਏਕੜ ਜਿਹੜਾ 12000 ਏਕੜ ਖਡੂਰ ਸਾਹਿਬ ਅਧੀਨ ਜਿਹੜਾ ਰਕਬਾ ਹੁੰਦਾ ਸੀ ਉਹ ਬਰਬਾਦ ਹੋ ਗਿਆ ਵਾ ਤੇ ਉੱਥੇ ਤੇ ਕੋਈ ਗਿਆ ਨਹੀਂ ਅਸੀਂ ਗਏ ਆ ਉੱਥੇ ਜਾ ਕੇ ਕਿਸਾਨਾਂ ਨੂੰ ਮਿਲੇ ਆ ਉਹਨਾਂ ਨੇ ਕਿਹਾ ਵਾ ਕਿ ਸਰਕਾਰ ਦਾ ਕੋਈ ਚੌਂਕੀਦਾਰ ਵੀ ਸਾਡੇ ਕੋਲ ਜਿਹੜਾ ਵਾ ਸਾਡਾ ਪਤਾ ਨਹੀਂ ਲੈਣ ਆਇਆ ਤੇ ਉੱਥੇ ਚਲੋ ਉਹਨਾਂ ਨੂੰ ਹੌਸਲਾ ਕਰ ਸਕਦੇ ਜੇ ਮੈਂ ਸਮਝਦਾ ਮੰਨ ਕੇ ਜਿਹੜੀ ਸਰਕਾਰ ਹੁੰਦੀ ਆ ਨਾ ਉਹ ਮਾਈ ਬਾਪ ਹੁੰਦੀ ਆ ਉਹ ਦਾ ਜੋ ਉਹ ਕਰ ਸਕਦੀ ਆ ਕਿਸਾਨਾਂ ਵਾਸਤੇ ਜਾਂ ਸਮਾਜ ਵਾਸਤੇ ਜਾਂ ਪੰਜਾਬ ਵਾਸਤੇ ਹੋਰ ਕੋਈ ਉਹਨਾਂ ਕੋਈ ਕਰ ਨਹੀਂ ਸਕਦਾ ਉੱਥੇ ਹੀ ਪਹੁੰਚਿਆ ਉਹਨਾਂ ਨੇ ਵੀਡੀਓ ਦਿਖਾ ਦਿੰਨੇ ਤੁਹਾਨੂੰ ਵੀ ਉਹਨਾਂ ਨੇ ਕਿਹਾ ਸਾਡੇ ਕੋ ਕੋਈ ਪਤਾ ਲੈਣ ਵਾਸਤੇ ਵੀ ਜਿਹੜਾ ਇੱਥੇ ਨਹੀਂ ਪਹੁੰਚਿਆ ਗਿਆ ਆ ਜਿਹੜੇ ਨਸ਼ਿਆਂ ਦੇ ਇਹਨਾਂ ਨੇ ਦਮਗੱਜੇ ਉਖਾਈ ਦੀ ਵਿੱਚ ਜਿਹੜਾ ਨਸ਼ਾ ਵਾ ਉਹ ਅਸੀਂ ਬੰਦ ਕਰ ਰਹੇ ਆ ਇੱਥੇ ਨਾ ਮੈਂ ਸ਼ੁਰੂ ਕੀਤੀ ਸੀ ਤੇ ਮੇਰੇ ਕੋ ਤੁਹਾਨੂੰ ਮੈਂ ਵਿਖਾਉਣਾ ਇੰਡੀਅਨ ਐਕਸਪ੍ਰੈਸ ਜਿਹੜੀ ਖਬਰ ਆ ਉਹਦਾ ਅੱਜ ਹੀ ਜਿਹੜਾ ਲੱਗਾ ਵਾ ਬਹੁਤ ਵੱਡਾ ਬਿਆਨ ਆਪਾਂ ਮਰਕੋਲਿਆ ਆ ਤੁਸੀਂ ਆਹ ਵੇਖ ਸਕਦੇ ਆ ਕੋਈ ਗੱਲ ਨਹੀਂ ਤੁਹਾਨੂੰ ਖਾਲ ਸਕਦੇ ਆ ਇੰਡੀਅਨ ਐਕਸਪ੍ਰੈਸ ਨੇ ਜਿਹੜਾ ਕਲੀਅਰ ਕੀਤਾ ਗਿਆ ਇਸੇ ਤਰ੍ਹਾਂ ਮੈਂ ਕੋਈ ਐਵੇਂ ਨਹੀਂ ਗੱਲ ਕਰਦਾ ਆ ਮੇਰਾ ਐਪੀ ਟੈਪ ਨੇ ਆ ਬੇਸ਼ੱਕ ਤੁਸੀਂ ਇਹਨੂੰ ਦੇਖ ਸਕਦੇ ਆ ਮੈਂ ਐਪੀਡੋਟ ਦਿੱਤਾ ਵਾ ਗਵਰਨਰ ਸਾਹਿਬ ਨੂੰ ਭੇਜਿਆ ਵਾ ਕਿ ਇਹੋ ਜਿਹੜਾ ਨਸ਼ਿਆਂ ਦਾ ਸਦਾਗਰ ਬਣ ਚੁੱਕਾ ਐਮਐਲਏ ਦੇ ਖਿਲਾਫ ਜੋ ਵੀ ਕਾਰਵਾਈ ਕਰਨੀ ਚਾਹੀਦੀ ਕਰਨੀ ਚਾਹੀਦੀ ਮੈਂ ਆਪ ਕੋ ਕਹਿੰਦਾ ਤਹਿਸੀਲਦਾਰ ਕੋ ਟੈਸਟ ਹੋਇਆ ਵਾ ਬਬ ਕਹਿੰਦਾ ਫੋਟੋ ਲੱਗੀ ਮੇਰੀ ਮੈਮ ਇਹਨੇ ਕਦਮ ਮੇਰੇ ਕੋ ਸਾਰੇ ਪ੍ਰੂਫ ਹੈ ਇਹਨਾਂ ਦੇ ਇਹ ਕਰਕੇ ਮੈਂ ਸਮਝਦਾ ਵਾਂ ਕਿ ਨਾ ਗਵਰਨਰ ਸਾਹਿਬ ਨੇ ਇਹਨਾਂ ਤੇ ਪੂਰੀ ਅਜੇ ਕਾਰਵਾਈ ਕੀਤੀ ਸਾਡੀ ਸਾਡੇ ਨਾਲ ਉਹਨਾਂ ਦੀ ਵਾਰਤਾ ਲਬ ਚੱਲਦੀ ਆ ਉਹਨਾਂ ਦੇ ਉਸ ਜੀ ਵੱਲੋਂ ਸਾਨੂੰ ਜਿਹੜਾ ਵਾ ਸੰਪਰਕ ਚਾਹੀ ਤੇ ਨਾ ਗਵਰ ਇੱਥੇ ਜਿਹੜਾ ਸਪੀਕਰ ਸਦਵਾ ਸਾਹਿਬ ਆ ਉਹ ਇਹਨੂੰ ਆਪਣੇ ਇਹ ਬੇਟੇ ਨੂੰ ਬਚਾਉਣ ਵਾਸਤੇ ਜਿਹੜੀਆਂ ਉਹ ਕੋਸ਼ਿਸ਼ਾਂ ਕਰ ਰਹੇ ਆ ਪਤਾ ਸਾਰਿਆਂ ਨੂੰ ਪਤਾ ਵਾ ਤੇ ਮੈਂ ਇੱਥੇ ਇੱਕ ਸਭ ਤੋਂ ਵੱਡੀ ਜਿਹੜੀ ਮੈਂ ਤੁਹਾਨੂੰ ਗੱਲ ਦੱਸਣੀ ਚਾਹਣਾ ਇੱਥੇ ਜਿਹੜੇ ਹਸਪੀਟਲ ਦੀ ਗੱਲ ਕਰਦੇ ਸੀਗੇ ਆਹ ਕੁ ਮੈਂ ਤੁਹਾਨੂੰ ਦਿਖਾਉਣਾ ਆ ਨਸ਼ਾਸ਼ਰੂ ਕੇਂਦਰਾਂ ਦਾ ਕਪਲਾ ਜਿਹੜਾ ਆਪ ਸਰਕਾਰ ਦਾ ਸਭ ਤੋਂ ਵੱਡਾ ਧੋਖਾ ਵਾ ਆ ਇੰਡੀਅਨ ਐਕਸਪ੍ਰੈਸ ਦੇ ਵਿੱਚ ਮੈਂ ਤਾਂ ਜਿਹੜੀ ਖਬਰ ਜਿਹੜੀ ਆ ਵਿਖਾਈ ਆ ਤੇ ਆਪ ਸਰਕਾਰ ਨੇ ਇੱਕ ਨਿੱਜੀ ਫਰਮ ਨਾਲ ਮਿਲ ਕੇ ਇਹਨਾਂ ਨਸ਼ਾ ਸ਼ਰਾਬ ਕੇਂਦਰਾਂ ਵਿੱਚ ਅਜਿਹੇ ਲੋਕ ਪ੍ਰਤੀ ਕਰਵਾਏ ਜੋ ਇਲਾਜ ਕਰਨ ਦੇ ਯੋਗ ਹੀ ਨਹੀਂ ਹਨ ਦੋਸ਼ਾਂ ਨੇ ਕੇ ਵਿਸ਼ਵਦ ਲੈ ਕੇ ਸਾਰੀ ਪ੍ਰਤੀ ਕੀਤੀ ਗਈ ਇਹਨਾਂ ਹੀ ਅਯੋਗ ਲੋਕਾਂ ਦੀ ਦੇਖ ਰਿਕਟ ਫਰਜੀ ਮਰੀਜ਼ਾਂ ਦੇ ਨਾਂ ਦੇ ਸਰਕਾਰੀ ਦਵਾਈ ਗਰੂਪ 14 ਚੋਰੀ ਕਰਕੇ ਬਾਹਰ ਬਲੈਕਵੇਜ ਚੇਤੀ ਜਾਂਦੀ ਹੈ ਇਹ ਕਮਲਾ ਸਿੱਧਾ ਸਿੱਧਾ ਖਡੂਰ ਸਾਹਿਬ ਦੇ ਨੌਜਵਾਨਾ ਜਿਹੜੇ ਸਾਡੇ ਤੇ ਨੌਜਵਾਨ ਹੈ ਉਹਨਾਂ ਦੇ ਪਰਿਵਾਰਾਂ ਨਾਲ ਬਹੁਤ ਵੱਡਾ ਤੋਕਾ ਵਾ ਕਿਉਂਕਿ ਬਹੁਤੇ ਲੋਕ ਇਲਾਜ ਕਰਾਉਣ ਵਾਸਤੇ ਸਾਡੇ ਹਲਕੇ ਦੇ ਹਸਪਤਾਲਾਂ ਵਿੱਚ ਜਾਂਦੇ ਨਹੀਂ ਬਹੁਤ ਹੋਰ ਮੁੱਦੇ ਨੇ ਮੈਂ ਤੁਹਾਨੂੰ ਇਹਨਾਂ ਦੀ ਕੀ ਦੱਸਾਂ ਮੈਂ ਤੁਹਾਨੂੰ WhatsApp ਕਰ ਦੂੰਗਾ ਸਾਰਾ ਕੁਝ ਤੁਹਾਨੂੰ ਮੈਂ ਆਹ ਜਿਹੜਾ ਮੇਰੇ ਕੋਲ ਆ WhatsApp ਤੇ ਤੁਹਾਨੂੰ ਭੇਜ ਦੂੰਗਾ ਆ ਜਿਹੜੀ ਅਸੀਂ ਆ ਗਵਰਨਰ ਸਾਹਿਬ ਨੂੰ ਚਿੱਠੀ ਲਿਖੀ ਹੈ ਆ ਮੇਰੇ ਦਸਕੜਾਂ ਹੇਠ ਗਵਰਨਰ ਸਾਹਿਬ ਨੂੰ ਚਿੱਠੀ ਗਈ ਆ ਜੀ ਮੈਂ ਤੁਹਾਨੂੰ ਕਾਪੀ ਦੇ ਦਿੱਤਾ ਨਾਮ ਆਪਕੋ ਇੱਕ ਮਹੀਨੇ ਕਹਿਣਾ ਭਾਵੇਂ ਕੋਈ ਗਵਰਨਰ ਸਾਹਿਬ ਨੂੰ ਵੀ ਬੇਨਤੀ ਕੀਤੀ ਆ ਵੀ ਜਿਹੜੇ ਇਹੋ ਜਿਹੇ ਸਿਆਸੀ ਬੰਦੇ ਨੇ ਭਾਵੇਂ ਕਿਸੇ ਵੀ ਪਾਰਟੀ ਦੇ ਹੋਣ ਉਹਨਾਂ ਨੂੰ ਨੱਥ ਪੇੜਨੀ ਚਾਹੀਦੀ ਆ ਸਾਡਾ ਪੰਜਾਬ ਜਿਹੜਾ ਵਾ ਗੁਰੂਆਂ ਪੀਰਾਂ ਦੀ ਧਰਤੀ ਆ ਇਹਦੇ ਵਿੱਚ ਨਾ ਨਸ਼ੇ ਦਾ ਕੰਮ ਨਾ ਚਾਹੀਦਾ ਨਾ ਇੱਥੇ ਕਤਲੋਗਾਰਤ ਹੋਣੀ ਚਾਹੀਦੀ ਆ ਨਾ ਇੱਥੇ ਗੁੰਡਾਗਰਦੀ ਹੋਣੀ ਚਾਹੀਦੀ ਆ ਜਿਹੜੀ ਸਰਕਾਰ ਬਣ ਜਾਂਦੀ ਆ ਉਹਦਾ ਸਭ ਤੋਂ ਵੱਡਾ ਕੰਮ ਹੁੰਦਾ ਸਮਾਜ ਦੀ ਸੇਵਾ ਕਰਨੀ ਲੋਕਾਂ ਦੀ ਸੇਵਾ ਕਰਨੀ ਤੇ ਲੋਕਾਂ ਦੇ ਜਿਹੜੇ ਕੋਈ ਕੰਮ ਨਹੀਂ ਜਿਹੜੇ ਲੋਕਾਂ ਸਭ ਤੋਂ ਵੱਡਾ ਕੰਮ ਐਜੂਕੇਸ਼ਨ ਦਾ ਕੰਮ ਆ ਸਭ ਤੋਂ ਵੱਡਾ ਕੰਮ ਜਿਹੜਾ ਵਾ ਜਿਹੜਾ ਹੈਲਥ ਦਾ ਕੰਮ ਆ ਮੈਨੂੰ ਤੇ ਸ਼ਰਮ ਆਉਂਦੀ ਆ ਜਦੋਂ ਮੈਂ ਪਿੰਡਾਂ ਚ ਲੰਘਦਾ ਮਾਂ ਜਾਂ ਸ਼ਹਿਰਾਂ ਜਾਂਦਾ ਜਿਹੜੇ ਹਸਪਤਾਲ ਪੁਰਾਣੇ ਅਕਾਲੀ ਰਾਜ ਦੇ ਸਮੇਂ ਜਾਂ ਕਾਂਗਰਸ ਰਾਜ ਦੇ ਸਮੇਂ ਜਿਹੜੇ ਹਸਪਤਾਲ ਬਣੇ ਸੀ ਪਿੰਡਾਂ ਦੇ ਵਿੱਚ ਤੇ ਉਹਨਾਂ ਦੇ ਉੱਤੇ ਸਿਰਫ ਜਿਹੜਾ ਆਮ ਆਦਮੀ ਪਾਰਟੀ ਕਲੀਨਿਕ ਲਿਖਤਾ ਵਾ ਇਹਦੇ ਨਾਲ ਕੋਈ ਫਰਕ ਨਹੀਂ ਪਿਆ ਮੈਂ ਸਮਝਦਾ ਮਾਂ ਜੇ ਕਲੀਨਿਕ ਬਣੋਣੇ ਸੀ ਇਹਨਾਂ ਨੇ ਜੇ ਚਾਹੁੰਦੇ ਸੀ ਲੋਕਾਂ ਨੂੰ ਯਾਦੀ ਵਧੀਆ ਸੁੱਖ ਸਹੂਲਤ ਦੇਣੀ ਤੇ ਦੁਬਾਰਾ ਜਿਹੜਾ ਵੀ ਇੱਕ ਨਵੇਂ ਬਣਾਉਦੇ ਉਹਨਾਂ ਨੂੰ ਚੱਲਣ ਦਿੰਦੇ ਉਹਨਾਂ ਤੋਂ ਸਾਡੇ ਨਵੀਂ ਭਰਤੀ ਕਰਕੇ ਨਾਲੇ ਰੁਜ਼ਗਾਰ ਦਿੱਤਾ ਜਾਂਦਾ ਲੋਕਾਂ ਨੂੰ ਭਾਵੇਂ ਥੋੜੇ ਥੋੜੇ ਭੈਣ ਤੇ ਵੀ ਉੱਤੇ ਰੱਖੇ ਜਾਂਦੇ ਫਾਰਮਾ ਸੈਕਟਰ ਪਰ ਉਹਨਾਂ ਨੇ ਉਹ ਕੰਮ ਨਹੀਂ ਕੀਤਾ ਜਿਹੜੇ ਹਸਪੀਟਲ ਵੱਡੇ ਹਸਪੀਟਲ ਪਹਿਲਾਂ ਚੱਲਦੇ ਸੀ ਉਹਨਾਂ ਨੂੰ ਇੱਕ ਆਮ ਆਦਮੀ ਕਲੀਨਿਕ ਦਾ ਨਾਮ ਦੇ ਕੇ ਤੇ ਉੱਥੇ ਬੋਰਡ ਲਾ ਕੇ ਤੇ 100 200 200 ਰੁਪਏ ਦੀ ਜਿਹੜੀ ਫਲੈਕਸ ਲਾ ਕੇ ਤੇ ਉਹਨਾਂ ਨੇ ਕੰਮ ਕੀਤਾ ਮੈਂ ਇਹ ਸਭ ਦਾ ਵਾ ਕਿ ਸਰਕਾਰ ਨੂੰ ਇਹੋ ਜਿਹਾ ਕੰਮ ਨਹੀਂ ਕਰਨੀ ਚਾਹੀਦਾ ਲਾ ਐਂਡ ਆਰਡਰ ਜਿਹੜਾ ਪੰਜਾਬ ਦਾ ਬੇੜਾ ਘਰਕ ਹੋ ਗਿਆ ਵਾ ਇਹਨਾਂ ਨੂੰ ਜਿਹੜਾ ਵਾ ਪੁਲਿਸ ਪ੍ਰਸ਼ਾਸਨ ਨੂੰ ਕਸਣਾ ਚਾਹੀਦਾ ਵਾ ਔਰ ਇਹ ਜਿਹੜੇ ਆਪਣੇ ਐਮਐਲਏ ਹੋ ਜੇ ਗੰਦੇ ਐਮਐਲਏ ਨੇ ਇਹਨਾਂ ਨੂੰ ਨੱਥ ਪਾਉਣੀ ਚਾਹੀਦੀ ਆ ਇਹੋ ਮੇਰੀ ਬੇਨਤੀ ਆ ਮੈਂ ਮੁੱਖ ਮੰਤਰੀ ਜੀ ਨੂੰ ਬੇਨਤੀ ਕਰੂੰਗਾ ਤੁਹਾਡਾ ਬਿਆਨ ਮੈਂ ਪੜਿਆ ਵਾ ਰਾਤੀ ਸੁਣਿਆ ਵਾ ਟੀਵੀ ਚੈਨਲਾਂ 'ਤੇ ਕਿ ਤੁਸੀਂ ਕਹੇ ਵਾ ਕਿ ਗਰਦੌਰੀਆਂ ਦੀ ਹੁਕਮ ਦੇ ਦਿੱਤੇ ਆ ਮੈਂ ਸਮਝਦਾ ਗਰਦੌਰੀ ਦੀ ਕੋਈ ਲੋੜ ਹੀ ਨਹੀਂ ਤੁਸੀਂ ਨਿਗਾਹ ਮਾਰ ਕੇ ਵੇਖ ਲਓ ਜਿਹੜੇ ਦਰਿਆ ਦੇ ਥੱਲੇ ਨੇ ਉਹ ਵੀ ਲੋਕਾਂ ਦੇ ਸਾਰੀ ਫਸਲ ਮਰ ਗਈ ਆ ਤੇ ਜਿਹੜੀ ਉੱਪਰ ਦੇ ਦਰਿਆ ਦੇ ਉੱਤੇ ਆ ਉਹ ਵੀ ਫਸਲ ਮਰ ਗਈ ਲੋਕਾਂ ਦੇ ਪਿੰਡਾਂ ਦੇ ਘਰਾਂ ਦੇ ਵਿੱਚ ਪਾਣੀ ਚ ਆ ਚੁੱਕਾ ਗਰਦੌਰੀ ਕਿਹੜੀ ਚੀਜ਼ ਦੀ ਕਰਨੀ ਆ ਇੱਕ ਝਾਕ ਮੁਸ਼ਤ ਲਿਖਣੋ ਕਿ ਜਿੰਨਾ ਰਕਬਾ ਐਸ ਪਿੰਡ ਦਾ ਵਾ ਉਹ ਸਾਰੇ ਪਿੰਡਾਂ ਨੂੰ ਜਿਹੜੀ ਆ ਉਹ ਜਿਹੜਾ ਥੱਲੇ ਆ ਉਹਨਾਂ ਨੂੰ ਜਿਹੜਾ ਮਾਜਾ ਦਿੱਤਾ ਜਾਵੇ ਪਰ ਮਾਜਾ ਕੋਈ ਇਹ ਨਹੀਂ ਪੀ 5000 ਦੇ ਦੋ ਅੱਗੇ ਇਹਨਾਂ ਨੇ 8800 ਰੁਪਿਆ ਦੇਣ ਦੀ ਗੱਲ ਕੀਤੀ ਲੋਕਾਂ ਨੂੰ 8800 ਰੁਪਿਆ ਨਹੀਂ ਪਹੁੰਚਿਆ ਘੱਟੋ ਘੱਟ 50 5000 ਰੁਪਿਆ ਏਕੜ ਦਾ ਜਿਹੜਾ ਵਾ ਕਿਸਾਨਾਂ ਨੂੰ ਜਿਹੜਾ ਵਾ ਮਾਜਾ ਦੇਣਾ ਚਾਹੀਦਾ ਕਿਸਾਨਾਂ ਦੀ ਬਾਹ ਪਾਣੀ ਚਾਹੀਦੀ ਆ ਕਿਸਾਨ ਕਿਸਾਨ ਜਿਹੜੇ ਸਾਡੇ ਪੰਜਾਬ ਦੇ ਕਿਸਾਨ ਨੇ ਜਾਂ ਕਿਤੇ ਵੀ ਕਿਸਾਨ ਵਾਦਦੇ ਨੇ ਉਹ ਅੰਨਦਾਤਾ ਦਾ ਉਹਨਾਂ ਨੂੰ ਨਾ ਦਿੱਤਾ ਗਿਆ ਇਸ ਕਰਕੇ ਮੇਰੀ ਬੇਨਤੀ ਆ ਕਿ ਕਿਸਾਨਾਂ ਦੀ ਵੀ ਬਹੁਤ ਵੱਡੀ ਮਦਦ ਕਰਨੀ ਚਾਹੀਦੀ ਆ ਪੰਜਾਬ ਸਰਕਾਰ ਨੂੰ ਇਹ ਹੁੰਦੀ ਕਿ ਹੁੰਦੀ ਜਿਵੇਂ ਜੋ ਮੈਂ ਤੁਹਾਨੂੰ ਕਿਹਾ ਵਾ ਇ ਮਨਿੰਦਰ ਸਿੰਘ ਦੇ ਖਿਲਾਫ ਉਹ ਮੈਂ ਤੁਹਾਨੂੰ ਸਾਰਾ ਰਿਕਾਰਡ ਦੇਣ ਲਈ ਤਿਆਰ ਹਾਂ